ਆਹ ਵੇ ਜਸਕਰਨ ਹੁਣਾਂ ਨੇ ਉਹ ਬਣਾਈ ਝੌਂਪੜੀ, ਮੈਂ ਉੱਪਰ ਵੇਖਣ ਲੱਗੀ ਕਿਵੇਂ ਦੀ ਬਣਾਈ, ਬਹੁਤ ਵਧੀਆ ਬਣੀ ਆ, ਬੜੀ ਮਿਹਨਤ ਕੀਤੀ ਆ।
ਹਾਂ, ਤੇ ਚੱਲ।
ਮੈਂ ਤਾਂ ਚੜ੍ਹ ਕੇ ਦੇਖਦੀ ਵੀ ਕਿੱਦਾਂ ਦੀ ਬਣੀ ਆ।
ਮੰਮੀ ਕਹਿੰਦੀ ਮੈਂ ਤੁਹਾਡੀ ਅੱਜ ਝੌਂਪੜੀ ਵੇਖਣ ਜਾਣੀ ਆ, ਕਿੱਦਾਂ ਦੀ ਬਣਾਈ। ਝੌਂਪੜੀ ਨਹੀਂ ਮੰਮੀ, ਚੱਲ ਝੌਂਪੜੀ ਲਾ ਲਓ।
ਕੀ ਬਣਾ?
ਮੰਮੀ ਕਹਿੰਦੀ ਮੈਂ ਟਰੀ ਹਾਊਸ ਦੇਖਣਾ ਆਪਣਾ। ਚੜ੍ਹ ਜਾ ਮੰਮੀ, ਮੈਂ ਵੀ ਆ ਗਿਆ।
ਰੁੱਖ ਤੇ ਘਰ ਬਣਾਇਆ ਵਾ, ਉਹ ਦੇਖਣ ਚੱਲੀ।
ਹਾਂ, ਤੇ ਇੱਥੇ ਨਾ ਇੰਨਾ ਮਜ਼ਾ ਨਾ, ਇਸ ਟਾਈਮ ਤਾਂ ਬਾਹਲਾ ਮਜ਼ਾ ਹੁੰਦਾ ਇਸ ਟਾਈਮ। ਤਾਂ ਮੰਮੀ ਆਈ ਆ ਇਹ ਦੇਖਣ, ਤਾਂ ਆਪਾਂ ਡਰੋਨ ਸ਼ਾਟ ਵੀ ਲਿਆ ਸੀਗਾ ਤੇ ਸਪੈਸ਼ਲ ਅਸੀਂ ਆਏ ਮੋਟਰ ਤੇ ਇਸ ਟਾਈਮ। ਦੇਖੋ ਸੂਰਿਆ, ਆਹ ਦੇਖੋ ਸਨਸੈਟ ਹੋਣ ਡਿਆ। ਤੇ ਹੁਣ ਆਪਾਂ ਵੀ ਉੱਤੇ ਜਾਈਏ, ਮੰਮੀ ਦਾ ਰਿਐਕਸ਼ਨ ਲਈਏ ਤੇ ਮੰਮੀ ਨੂੰ ਕਿਵੇਂ ਦੀ ਲੱਗੀ, ਮੰਮੀ ਦਾ ਰਿਐਕਸ਼ਨ ਵੇਖੀਏ।
ਬਹੁਤ ਵਧੀਆ ਬਣੀ ਆ, ਬੜਾ ਕੁਛ ਇਹਨੇ ਰੱਖਿਆ ਹੋਇਆ, ਪੱਤਾ ਲਾਇਆ ਹੋਇਆ, ਬੜਾ ਵਧੀਆ ਬਣਿਆ ਹੋਇਆ ਵਾ।
ਆ ਲੈਣ ਦੋ ਮੈਨੂੰ ਉੱਤੇ ਫਿਰ।
ਵਾਟਰ ਕੂਲਰ ਵੀ ਉੱਤੇ ਪਿਆ ਵਾ।
ਕਿਵੇਂ?
ਮੈਂ ਕਿਹਾ ਬੜਾ ਕੁਛ ਖਾਣ ਲਈ ਚੀਜ਼ਾਂ ਰੱਖੀਆਂ ਹੋਈਆਂ ਵਾ, ਵਾਟਰ ਕੂਲਰ ਰੱਖਿਆ ਹੋਇਆ ਵਾ। ਹਾਂ। ਇਹਨਾਂ ਉਹ ਬਣਾਈ ਸੀਗੀ ਮੈਗੀ, ਉਹ ਵੀ ਵਿੱਚ ਕੱਲ੍ਹ ਖਾਧੀ ਆ।
ਹਾਂ।
ਭਾਂਡੇ ਓਦਾਂ ਈ ਪਏ ਆ।
ਓਦਾਂ ਈ ਪਏ ਹੋਏ, ਇਹ ਆਪਾਂ ਅੱਜ ਲੈ ਜਾਣੇ ਆ।
ਕੂਲਰ ਰੱਖਿਆ ਹੋਇਆ ਪਾਣੀ ਪੀਣ।
ਕਿੰਨਾ ਵਧੀਆ ਵੈਸੇ ਸੌਣ ਨੂੰ।
ਬੜਾ ਵਧੀਆ ਬਣੀ ਹੋਈ ਆ, ਹਾਂ।
ਬੰਦਾ ਦਿਨੇ ਆਣ ਕੇ ਇੱਥੇ ਸੌਂ ਸਕਦਾ।
ਨਾਮਦੇਵ ਦੀ ਛੀਂਬੇ ਦੀ ਛੱਪਰੀ ਬਣਾਈ ਸੀ ਨਾ, ਹਾਂ, ਰਾਮ ਨੇ। ਹਾਂ। ਉਹ ਭਗਤ ਸੀਗਾ। ਅੱਛਾ। ਉਹਦੀ ਛੱਪਰੀ ਬਣਾਈ ਸੀਗੀ ਰਾਮ ਨੇ। ਤੇ ਗਵਾਂਢਣ ਪੁੱਛਦੀ, ਕਹਿੰਦੀ, "ਮੈਨੂੰ ਵੀ ਏਦਾਂ ਦੀ ਛੱਪਰੀ ਬਣਾ ਦੇ। ਤੇ ਭਾਵੇਂ ਦੁੱਗਣੀ ਮਜ਼ਦੂਰੀ ਮੇਥੋਂ ਲੈ ਲੈ ਤੇ ਏਦਾਂ ਦੀ ਛੱਪਰੀ ਬਣਾ ਦੇ।" ਤੇ ਉਹ ਕਹਿੰਦਾ ਵੀ ਏਦਾਂ ਦਾ ਤਰਖਾਣ ਨਹੀਂ ਕੋਈ ਵੀ, ਮੇਰੀ ਛੱਪਰੀ ਪਰਮਾਤਮਾ ਬਣਾਉਣ ਵਾਲਾ ਵਾ, ਰਾਮ ਮੇਰੀ ਛੱਪਰੀ ਬਣਾਉਣ ਵਾਲਾ ਵਾ, ਏਦਾਂ ਦੀ ਛੱਪਰੀ ਕੋਈ ਨਹੀਂ ਬਣਾ ਸਕਦਾ। ਅੱਛਾ। ਉਹੀ ਬਣਾਉਣ ਵਾਲਾ ਵਾ, ਉਹ ਭਗਤ ਸੀ ਨਾ, ਅੱਛਾ, ਗੁਰੂ ਦਾ। ਕਹਿੰਦੇ ਆ, ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿੱਥੋਂ ਤੈਂ ਬਣਾਈ ਛੱਪਰੀ? ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿੱਥੋਂ ਤੈਂ ਬਣਾਈ ਛੱਪਰੀ? ਭਾਵੇਂ ਦੁੱਗਣੀ ਮਜ਼ਦੂਰੀ ਮੇਥੋਂ ਲੈ ਲੈ, ਇਹੋ ਜਿਹੀ ਬਣਾ ਦੇ ਛੱਪਰੀ। ਭਾਵੇਂ ਦੁੱਗਣੀ ਮਜ਼ਦੂਰੀ ਮੇਥੋਂ ਲੈ ਲੈ, ਇਹੋ ਜਿਹੀ ਬਣਾ ਦੇ ਛੱਪਰੀ। ਮੇਰੀ ਰਾਮ ਨੇ ਬਣਾਈ ਮੇਰੀ ਛੱਪਰੀ, ਏਦਾਂ ਦਾ ਤਰਖਾਣ ਕੋਈ ਨਾ। ਮੇਰੀ ਰਾਮ ਨੇ ਬਣਾਈ ਮੇਰੀ ਛੱਪਰੀ, ਏਦਾਂ ਦਾ ਤਰਖਾਣ ਕੋਈ ਨਾ, ਏਦਾਂ ਦਾ ਤਰਖਾਣ ਕੋਈ ਨਾ, ਏਦਾਂ ਦਾ ਤਰਖਾਣ ਕੋਈ ਨਾ।
ਹਾਂ, ਇਹ ਤਾਂ ਬੜਾ ਵਧੀਆ ਗਾਇਆ। ਇਹ ਕਿਹਨੇ ਮੰਮੀ ਸਿਖਾਇਆ ਵਾ? ਪਹਿਲਾਂ ਕਿਸੇ ਨੇ ਸੁਣਾਇਆ ਸੀਗਾ?
ਹਾਂ।
ਇਹ ਸ਼ਬਦ ਆ।
ਅੱਛਾ, ਬੜਾ ਵਧੀਆ ਸੀ। ਤੇ ਚਲੋ, ਕਿਵੇਂ ਦਾ ਲੱਗਾ ਵੈਸੇ ਆਹ ਹੱਟ? ਬੜਾ ਵਧੀਆ ਗਾਇਆ ਵੀ।
ਬੜੀ ਵਧੀਆ, ਹਾਂ।
ਹਾਂ, ਘੈਂਟ ਨਾ?
ਹਾਂ।
ਦਿਨੇ ਇੱਥੇ ਹਵਾ ਆਉਂਦੀ ਆ ਵਿੱਚ ਦੀ। ਉਹ ਜਿਹੜੇ ਜਗ੍ਹਾ
ਉਹ ਹੀਰੇ ਜਵਾਹਰ ਲਾ ਕੇ ਨਾ ਛੱਪਰੀ ਬਣਾਈ ਸੀ ਤਾਂ ਐਂ ਚਮਕਦੀ ਸੀ। ਅੱਛਾ, ਐਂ ਸੋਨੇ ਦੀ ਲੱਗਦੀ ਸੀ, ਜਿਵੇਂ ਸੋਨੇ ਵਾਂਗੂ ਨਾ। ਹਾਂ। ਸੋਨਾ ਹੀ ਲੱਗ ਗਿਆ ਸੀ।
ਗਾਇਜ਼, ਆਹ ਆਪਾਂ ਅੱਜ ਰੰਗ ਕੀਤਾ।
ਵਾਂਗੂ ਬਣ ਗਈ ਸੀ ਛੱਪਰੀ।
ਹਾਂ, ਆਹ ਆਪਾਂ ਰੰਗ ਗਲਤ ਕਰ ਬੈਠੇ ਆ ਨਾ, ਬਰਾਊਨ ਕੀਤਾ ਸੀ, ਬਾਕੀ ਨਾ ਗੇਟ ਤਾਂ ਬਹੁਤ ਸੋਹਣਾ ਬਣ ਗਿਆ। ਐ ਨੂੰ ਆਪਾਂ ਉਹ ਵੀ ਕੱਸੇ ਕੁੱਸੇ, ਪਰ ਰੰਗ ਗਲਤ।
ਛੱਪਰੀ ਬਣਾ ਕੇ ਹੀਰੇ ਜਵਾਹਰ ਮੋਤੀ ਚਮਕਦੇ ਸੀ।
ਅੱਛਾ।
ਸੋਨੇ ਦੀ ਛੱਪਰੀ ਬਣਾ ਕੇ ਹੀਰੇ ਜਵਾਹਰ ਚਮਕਦੇ, ਇੰਨੀ ਸੋਹਣੀ ਛੱਪਰੀ ਸੀ ਨਾ। ਗਵਾਂਢਣ ਪੁੱਛਦੀ ਵੀ ਮੇਰੇ ਤੋਂ ਭਾਵੇਂ ਦੁੱਗਣੀ ਮਜ਼ਦੂਰੀ ਮੇਰੇ ਤੋਂ ਲੈ ਲਾ, ਇਹੋ ਜਿਹੀ ਬਣਾ ਦੇ ਛੱਪਰੀ। ਉਹ ਕਹਿੰਦਾ ਇਹ ਇਦਾਂ ਦਾ ਤਰਖਾਣ ਨਹੀਂਗਾ ਕੋਈ ਵੀ, ਮੇਰੀ ਉਹ ਪਰਮਾਤਮਾ ਨੇ ਅਵਤਾਰ ਨੇ ਬਣਾਈ ਮੇਰੀ ਛੱਪਰੀ, ਵਾਹਿਗੁਰੂ ਨੇ ਬਣਾਈ ਆ। ਮੇਰੀ ਛੱਪਰੀ ਇਦਾਂ ਦਾ ਕੋਈ ਨਹੀਂ ਬਣਾ ਸਕਦਾ ਛੱਪਰੀ।
ਆਪਾਂ ਆਹ ਕਿਵੇਂ ਆ?
ਇਹ ਵੀ ਬਹੁਤ ਵਧੀਆ ਵਾ। ਇਹ ਤੁਹਾਨੂੰ ਵੀ ਪਰਮਾਤਮਾ ਨੇ ਇਦਾਂ ਬਖਸ਼ ਕੀਤੀ ਆ ਤਾਂ ਤੁਸੀਂ ਬਣਾ ਲਈ ਆ।
ਚਲੋ, ਵਧੀਆ ਲੱਗੀ।
ਵਾਹਿਗੁਰੂ ਦੇ, ਆਪਾਂ ਵੀ ਬੱਚੇ ਵਾਹਿਗੁਰੂ ਦੇ ਹੀ ਆ।
ਚਲੋ ਬਈ।
ਉਹਦਾ ਹੀ ਆ ਸਭ ਕੁਛ।
ਮੰਮੀ ਦੇ ਚੈਨਲ ਤੇ ਬੜੇ ਦਿਨਾਂ ਦੀ ਵੀਡੀਓ ਨਹੀਂ ਪਾਈ।
ਜੋ ਕਿਛ ਹੈ ਉਹ ਸਭ ਕੁਛ ਤੇਰਾ, ਮੇਰਾ ਮੁਝੇ ਕੁਛ ਵੀ ਨਹੀਂ।
<laughs> ਬੜੇ ਵਧੀਆ ਆਉਂਦੇ ਆ।
ਨਹੀਂ, ਜੋ ਕਿਛ ਹੈ ਸੋ ਤੇਰਾ, ਮੇਰਾ ਮੁਝ ਕੁਛ ਵੀ ਨਹੀਂ। ਸਭ ਕੁਛ ਤੇਰਾ ਹੀ ਤੇਰਾ ਵਾਹਿਗੁਰੂ, ਤੇਰਾ ਹੀ ਤੇਰਾ, ਮੇਰਾ ਕੁਛ ਵੀ ਨਹੀਂ ਇੱਥੇ, ਸਭ ਕੁਛ ਤੇਰਾ ਹੀ ਤੇਰਾ।
ਵਧੀਆ ਲੱਗਾ ਮੰਮੀ?
ਬਹੁਤ ਵਧੀਆ ਲੱਗਾ।
ਚਲੋ ਬਈ, ਮੰਮੀ ਨੂੰ ਆਪਾਂ ਇੱਥੇ ਵਿਖਾਉਣ ਹੀ ਲਿਆਏ ਸੀਗੇ ਟਰੀ ਹਾਊਸ ਆਪਣਾ, ਤੇ ਮੰਮੀ ਨੂੰ ਐਡਾ ਘੈਂਟ ਲੱਗਾ, ਮੰਮੀ ਕਹਿੰਦੀ ਵੇਖ ਕੇ ਆਉਣਾ ਵਾ, ਰੋਟੀ ਆਪਾਂ ਪਕਾਉਣੀ ਆ, ਰੋਟੀ ਬਾਅਦ ਚ ਪਕਾ ਲਾਂਗੇ, ਪਹਿਲਾਂ ਘਰ ਵੇਖ ਆਈਏ। ਤੇ ਹਨੇਰਾ ਹੋਣ ਵਾਲਾ ਵਾ, ਤੇ ਇੱਧਰ ਬਾਬਾ ਜੀ ਬੋਲਦੇ ਪਏ ਆ, ਤੇ ਸਪੈਸ਼ਲ ਅਸੀਂ ਆਏ ਇਹ ਵੇਖਣ ਹੀ। ਮੰਮੀ ਕਹਿੰਦੀ ਕੋਈ ਨਹੀਂ, ਕੰਮ ਤਾਂ ਹੁੰਦੇ ਹੀ ਰਹਿਣੇ, ਇਸ ਕਰਕੇ ਟਰੀ ਹਾਊਸ ਤੇ ਵੇਖ ਆਈਏ। ਚਲੋ, ਵਧੀਆ ਮਜ਼ਾ ਆਇਆ।
ਬਹੁਤ ਵਧੀਆ।
ਚਲੋ ਹੁਣ ਆਪਾਂ ਚੱਲਦੇ ਆਂ ਘਰੇ।
ਚਲੋ।
ਚਲੋ।